ਸੋਸ਼ਲ ਮੀਡੀਆ ਤੇ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਵਾਇਰਲ ਹੁੰਦੀਆਂ ਤੇ ਉਹ ਖਬਰਾਂ ਆਪਾਂ ਨੂੰ ਹੈਰਾਨ ਵੀ ਕਰਦੀਆਂ। ਇੱਕ ਐਵੇਂ ਦੀ ਖਬਰ ਆ ਰਹੀ ਹੈ ਹੁਣ ਕਿ ਰੂਸ 'ਚ ਸਕੂਲ ਤੇ ਕਾਲਜ ਪੜ੍ਹਨ ਵਾਲੀਆਂ ਵਿਦਿਆਰਥਣਾਂ ਨੂੰ ਗਰਭਵਤੀ ਹੋਣ ਲਈ ਕਿਹਾ ਗਿਆ। ਕੀ ਇਹ ਵਾਕਈ ਸੱਚ ਹੈ? ਇਹਦੇ ਪਿੱਛੇ ਦਾ ਕਾਰਨ ਕੀ ਹੈ? ਤਾਂ ਜੇ ਸੱਚ ਹੈ ਤਾਂ ਚਲੋ ਜੀ ਆਪਾਂ ਵੀਡੀਓ 'ਚ ਅੱਗੇ ਦੇਖਦੇ ਹਾਂ ਤੇ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਕਰਕੇ ਜ਼ਰੂਰ ਜਾਇਓ। ਅਸਲ ਗੱਲ ਕੀ ਸੀ ਕਿ ਓਰੀਓਲ 'ਚ 2025 'ਚ ਇਸੇ ਸਾਲ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਉਸ ਪ੍ਰੋਗਰਾਮ 'ਚ ਇਹ ਕਿਹਾ ਗਿਆ ਸੀ ਕਿ ਜੋ ਸਕੂਲ ਤੇ ਕਾਲਜ ਪੜ੍ਹਨ ਵਾਲੀਆਂ ਵਿਦਿਆਰਥਣਾਂ, ਉਹ ਜੇ ਆਪਣੇ ਆਪ ਨੂੰ ਗਰਭਵਤੀ ਰਜਿਸਟਰ ਕਰਾ ਲੈਂਦੀਆਂ ਤਾਂ ਉਹਨਾਂ ਨੂੰ 1 ਲੱਖ ਰੂਬਲ ਦਿੱਤੇ ਜਾਣਗੇ, ਜੋ ਰੂਸ ਦੀ ਕਰੰਸੀ ਹੈ। 1 ਲੱਖ ਰੂਬਲ ਮਤਲਬ $1200 ਦੇ ਕਰੀਬ ਹੋ ਜਾਂਦੇ ਆ। ਤੇ ਜੋ ਨਿਊਜ਼ ਵਾਇਰਲ ਹੋ ਰਹੀ ਹੈ, ਇਹ ਇੱਕ ਤਰ੍ਹਾਂ ਨਾਲ ਫੇਕ ਵੀ ਵਾਇਰਲ ਹੋ ਰਹੀ ਹੈ ਕਿ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਇਹ ਗੱਲ ਕਹੀ ਹੈ ਕਿ ਜੇ ਲੜਕੀਆਂ ਜੋ ਹੈ 12 ਤੋਂ 14 ਸਾਲ ਦੀਆਂ, ਜੇ ਉਹ ਗਰਭਵਤੀ ਹੁੰਦੀਆਂ ਤਾਂ ਉਹਨਾਂ ਨੂੰ ਇਹ ਪੈਸਾ ਦਿੱਤਾ ਜਾਊਗਾ। ਪਰ ਇਹ ਗੱਲ ਸੱਚ ਨਹੀਂ ਹੈ, ਕਿਉਂਕਿ ਇਹ ਗੱਲ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਨਹੀਂ ਕਹੀ। ਇਹ ਗੱਲ ਕਹੀ ਹੈ ਰੂਸ ਦੇ ਗਵਰਨਰ ਐਂਦਰੇ ਕਲਾਈਕੋਵ ਵੱਲੋਂ। ਤੇ ਇਸ ਗੱਲ ਨੂੰ ਕਹਿਣ ਦਾ ਸ਼ਾਇਦ ਕਾਰਨ ਇਹ ਵੀ ਹੈ ਕਿ ਰੂਸ ਦੀ ਪੋਪੂਲੇਸ਼ਨ ਨੂੰ ਵਧਾਇਆ ਜਾਵੇ, ਕਿਉਂਕਿ ਜਿਵੇਂ ਹੁਣ ਰੂਸ ਤੇ ਇਜ਼ਰਾਈਲ ਦੀ ਲੜਾਈ ਚੱਲ ਰਹੀ ਹੈ ਕਾਫੀ ਲੰਬੇ ਟਾਈਮ ਤੋਂ, ਤੇ ਦੋਨਾਂ ਦੇਸ਼ਾਂ ਦਾ ਨੁਕਸਾਨ ਵੀ ਹੋ ਰਿਹਾ ਤੇ ਉਹਨਾਂ ਦੇਸ਼ਾਂ ਦੀ ਪੋਪੂਲੇਸ਼ਨ ਵੀ ਘਟ ਰਹੀ ਹੈ। ਹੁਣ ਜਿਹੜੇ ਹਿਸਾਬ ਨਾਲ ਰੂਸ ਦੀ ਪੋਪੂਲੇਸ਼ਨ ਘਟੀ ਹੈ, ਇੱਕ ਸਰਵੇ ਦੇ ਹਿਸਾਬ ਨਾਲ ਇੱਕ ਔਰਤ ਦਾ ਸਿਰਫ ਇੱਕ ਹੀ ਬੱਚਾ ਹੈ। ਇਹ ਐਵਰੇਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਪੋਪੂਲੇਸ਼ਨ ਵਧਾਉਣ ਲਈ ਇਹ ਸਟੈਪ ਉਹਨਾਂ ਦਾ ਹੋ ਸਕਦਾ ਹੈ। ਪਰ ਹਰ ਗੱਲ ਨੂੰ ਪਸੰਦ ਕਰਨ ਵਾਲੇ ਵੀ ਹੁੰਦੇ ਆ ਤੇ ਉਹਦਾ ਵਿਰੋਧ ਕਰਨ ਵਾਲੇ ਵੀ ਹੁੰਦੇ ਆ, ਤੇ ਇਸ ਗੱਲ ਦਾ ਵਿਰੋਧ ਬੜਾ ਜੰਮ ਕੇ ਕੀਤਾ ਜਾ ਰਿਹਾ ਹੈ। ਤਾਂ ਸੋਸ਼ਲ ਮੀਡੀਆ ਤੇ ਜੋ ਵੀ ਨਿਊਜ਼ ਨਵੀਂ ਤੋਂ ਨਵੀਂ ਵਾਇਰਲ ਹੁੰਦੀ ਹੈ, ਉਹ ਨਿਊਜ਼ ਦੇ ਪਿੱਛੇ ਦਾ ਕਾਰਨ ਕੀ ਹੈ, ਅਸਲ ਸੱਚ ਕੀ ਹੈ, ਉਹ ਜਾਣਨਾ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਵਲਾਦੀਮੀਰ ਪੁਤਿਨ ਵੱਲੋਂ ਇਹ ਗੱਲ ਨਹੀਂ ਕਹੀ ਗਈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕੁੜੀਆਂ ਨੂੰ ਗਰਭਵਤੀ ਹੋਣਾ ਚਾਹੀਦਾ ਹੈ ਸਕੂਲ ਤੇ ਕਾਲਜ ਪੜ੍ਹਨ ਵਾਲੀਆਂ ਨੂੰ। ਇਹ ਗੱਲ ਉੱਥੋਂ ਦੇ ਗਵਰਨਰ ਨੇ ਸਿਰਫ ਇੱਕ ਸਲਾਹ ਦਿੱਤੀ ਸੀ, ਇੱਕ ਜੋ ਕਾਨਫਰੰਸ ਉੱਥੇ ਹੋਈ ਸੀ। ਪਰ ਇਸ ਗੱਲ ਤੇ ਕਿੰਨਿਆਂ ਨੇ ਹੀ ਆਪਣੀ ਚਿੰਤਾ ਵੀ ਜ਼ਾਹਰ ਕੀਤੀ ਹੈ। ਤਾਂ ਦੋਸਤੋ, ਤੁਸੀਂ ਵੀ ਜੇ ਐਵੇਂ ਦੀਆਂ ਕੋਈ ਖਬਰਾਂ ਪੜ੍ਹੀਆਂ ਜਾਂ ਸੁਣੀਆਂ ਹੋਣ ਤਾਂ ਤੁਸੀਂ ਉਹਨਾਂ ਦੀ ਜਾਂਚ ਜ਼ਰੂਰ ਕਰੋ। ਤੇ ਜੇ ਤੁਸੀਂ ਹਰ ਦਿਨ ਕੋਈ ਨਾ ਕੋਈ ਨਵੀਂ ਅਪਡੇਟ ਲੈਣਾ ਚਾਹੁੰਦੇ ਹੋ ਤਾਂ ਚੈਨਲ ਨਾਲ ਜ਼ਰੂਰ ਜੁੜੋ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਨਾਲ।